ਹਾਂਜੀ ਬਾਈ ਜੀ, ਇਹ ਵੀਡੀਓ ਵੇਖਣ ਵਾਲੇ ਮੇਰੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪ ਸਭ ਨਾਲ ਕੁਝ ਮਨ ਦੀਆਂ ਵਿਚਾਰਾਂ ਸਾਂਝੀਆਂ ਕਰਨੀਆਂ ਹਨ। ਪਿਛਲੇ ਕਾਫੀ ਸਮੇਂ ਤੋਂ ਵੇਖਦੇ ਆਉਣੇ, ਸੁਣਦੇ ਆਉਣੇ ਹੈਗੇ ਕਿ ਇੱਕ ਕੁੱਤਾ ਖੁੱਲ੍ਹਿਆ ਫਿਰਦਾ। ਕੁੱਤਾ ਕਿਹੜਾ ਹੈਗਾ? ਬੂਟਾ ਗੋਲਕ ਚੋਰ। ਹੁਣ ਇਦੋਂ ਜ਼ਿਆਦਾ ਤਾਂ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਪੈਣੀਗੀ। ਉਹ ਦੋਸਤੋ, ਜਦੋਂ ਵੀ ਭੌਂਕਦਾ, ਸਿੱਖ ਧਰਮ ਦੇ ਹਮੇਸ਼ਾ ਖਿਲਾਫ ਹੀ ਭੌਂਕਦਾ ਉਹ ਚਗਲ। ਪਹਿਲਾਂ ਆਪਾਂ ਅੰਮ੍ਰਿਤਪਾਲ ਵੇਲੇ ਵੀ ਵੀਡੀਓ ਬਹੁਤ ਵੇਖਦੇ ਆਏ ਆ, ਇੰਨਾ ਕੁੱਤਾ ਭੌਂਕਦਾ, ਖੱਪ ਪਾਉਂਦਾ, ਜਿੰਨੀ ਵੀ ਕਹਿ ਦਿਓ ਉਨੀ ਵੀ ਥੋੜ੍ਹੀ ਹੈ। ਜਦੋਂ ਬੋਲੂ ਕੁੱਤਾ, ਮੂੰਹ ਚੋਂ ਜ਼ਹਿਰ ਹੀ ਉਗਲੂਗਾ। ਫੇਰ ਉਹਨੇ ਮੰਨ ਲਾ ਵੀ ਅੰਮ੍ਰਿਤਪਾਲ ਸਿੰਘ ਨੂੰ ਭਾਈ ਸਾਹਿਬ ਵਾਲੇ ਤਾਂ ਬਹੁਤ ਨਿੰਦਾ ਭੰਡਦਾ ਰਿਹਾ। ਫੇਰ ਉਹ ਮੰਨ ਲਾ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਉਹ ਸ਼ਬਦ ਬੋਲਦਾ ਜਿਹੜੇ ਮੈਂ ਤੁਹਾਨੂੰ ਬੋਲ ਨਹੀਂ ਸਕਦਾ ਗਾ। ਇੰਨਾ ਪੁੱਠਾ ਤੇ ਮੰਦਾ ਬੋਲਦਾ ਉਹ। ਫੇਰ ਹੁਣ ਕੱਲ੍ਹ ਪਰਸੋਂ ਦੀ ਘਟਨਾ ਆਪਣੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ, ਉੱਥੇ ਉਹਨੇ ਬੋਲ ਕੇ ਇਹ ਚੈਲੰਜ ਕਰਤਾ ਕਿ ਇਹ ਇੱਕ ਪਾਣੀ ਹੈ, ਇਹਦੇ 'ਚ ਕੁਛ ਨਹੀਂ ਗਾ। ਤੁਹਾਨੂੰ ਮੈਂ ਵਿਸਥਾਰ ਨਾਲ ਦੱਸਦਾ। ਜਦੋਂ ਆਪਣੇ ਸੇਵਾਦਾਰ ਲੰਗਰ ਸਾਹਿਬ ਦੇ ਵਿੱਚ ਸੇਵਾ ਕਰੀ ਜਾਂਦਾ ਸੀ ਤੇ ਅਚਾਨਕ ਉਹਦਾ ਬਾਈ ਦਾ ਸੇਵਾਦਾਰ ਦਾ ਖਾਲਸਾ ਜੀ ਦਾ ਪੈਰ ਤਿਲਕ ਗਿਆ ਤੇ ਉਹ ਉਬਾਲਦੇ ਹੋਏ ਮਤਲਬ ਵੀ ਦੇਗ ਸੀਗੀ, ਦਾਲ ਬਣੀ ਜਾਂਦੀ ਸੀ ਆਲੂਆਂ ਦੀ ਜਾਂ ਕਸ ਜਾਂ ਹੋਰ ਰੱਖ ਲਓ ਮੂੰਗੀ ਦੀ, ਉਹਦੇ ਵਿੱਚ ਡਿੱਗ ਪਿਆ ਬੰਦਾ ਤੇ ਉਹ ਕੀ ਸੱਤਰ ਪਰਸੈਂਟ ਝੁਲਸਿਆ ਗਿਆ ਤੇ ਨਾਲ ਦੀ ਨਾਲ ਉੱਥੋਂ ਦੇ ਸੇਵਾਦਾਰਾਂ ਨੇ ਕੱਢ ਕੇ ਉਹਨੂੰ ਡਾਕਟਰ ਦੇ ਇਲਾਜ ਲਈ ਭੇਜਤਾ। ਅਗਲੇ ਦਿਨ ਉਸ ਕੁੱਤੇ ਦੀ ਵੀਡੀਓ ਆਉਂਦੀ ਆ, ਕਹਿੰਦਾ ਹਾਂ ਬਈ ਤੁਸੀਂ ਤਾਂ ਕਹਿੰਦੇ ਸਰੋਵਰ 'ਚ ਇੰਨੀ ਸ਼ਕਤੀ ਹੈ, ਇੱਥੇ ਅੰਨੇ ਨੂੰ ਦੇਖਣ ਲੱਗ ਜਾਂਦਾ, ਕੋਹੜੀਆਂ ਦਾ ਰੋਗ ਕੱਟਿਆ ਜਾਂਦਾ। ਤੇ ਕਹਿੰਦਾ ਹਾਂ ਹਾਂ ਤੁਸੀਂ ਹਸਪਤਾਲ 'ਚ ਉਹਨੂੰ ਕਿਉਂ ਲੈ ਕੇ ਗਏ, ਤਲਾਅ 'ਚ ਸਰੋਵਰ 'ਚ ਕਿਉਂ ਨਹੀਂ ਪਾਇਆ? ਕਹਿੰਦਾ ਪਾਣੀ 'ਚ ਜਿੱਥੇ ਇੰਨਾ ਕੁਛ ਹੋ ਜਾਂਦਾ, ਕਹਿੰਦਾ ਫਿਰ ਇਹਨੂੰ ਹਸਪਤਾਲ 'ਚ ਲਿਆਉਣ ਦੀ ਕੀ ਲੋੜ ਸੀ, ਕਹਿੰਦਾ ਇੱਥੇ ਸਰੋਵਰ 'ਚ ਪਾ ਦਿੰਦੇ। ਆਹ ਸ਼ਬਦ ਬੋਲਿਆ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੂੰ, ਸਿੱਧਾ ਚੈਲੰਜ ਹੈ ਸਿੱਖਾਂ ਨੂੰ। ਇੱਥੇ ਇੱਕ ਗੱਲ ਮੈਂ ਦੋਸਤੋ ਹੋਰ ਕਹਿਣੀ ਚਾਹੁੰਦਾ, ਮੇਰੀ ਇਹ ਗੱਲ ਨਾ ਬੂਟੇ ਦੀ ਤਾਂ ਪਤਾ ਨਹੀਂ ਕੀ ਗੱਲ, ਕੁੱਤੇ ਦੀ ਕਿਸੇ ਨੂੰ ਗੱਲ ਦੀ ਉਹ ਹੀ ਨਹੀਂ ਲੱਗਦਾ, ਦੁੱਖ ਹੀ ਨਹੀਂ ਹੁੰਦਾ ਵੀ ਇੰਨਾ ਸਿੱਖ ਧਰਮ ਨੂੰ ਜਾਂ ਹਰੇਕ ਬੰਦੇ ਨੂੰ ਉਹ ਪੁੱਠਾ ਬੋਲਦਾ। ਇੱਥੇ ਦੋਸਤੋ ਮੈਂ ਕਹਿਣਾ ਚਾਹੁੰਦਾ ਤੁਹਾਨੂੰ, ਜਿੰਨੇ ਵੀ ਸਾਰੇ ਆਪਣੇ, ਮੇਰੇ ਤਾਂ ਆਪਣੇ ਦਾ ਮਨ 'ਚ ਬਹੁਤ ਸਤਿਕਾਰ ਆ ਸਾਧਾਂ ਦਾ, ਹਰੇਕ ਧਰਮ ਦਾ ਹੀ, ਆਪਣੇ ਖਾਸ ਕਰਕੇ ਸਿੱਖਾਂ ਦਾ ਵੀ ਹੈ। ਜਿਵੇਂ ਕੋਈ ਮੰਨ ਲਾ ਵੀ ਬਾਬਾ ਬੁੱਢਾ ਦਲ ਵਾਲੇ ਹੋ ਗਏ, ਬਾਬਾ ਤਰਨਾ ਦਲ ਹੋ ਗਏ, ਜਾਂ ਕੋਈ ਹੋਰ ਕਿੰਨੇ ਆਪਣੇ ਦਲ ਹੈ, ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ, ਕਿੰਨੇ ਹੋਰ ਮੰਨ ਲਾ ਵੀ ਆਪਣੇ ਮੰਨ ਲਾ ਵੀ ਕਿੰਨੇ ਸਿੱਖ ਸੰਸਥਾ ਬਣੀਆਂ। ਪਰ ਇੱਕ ਗੱਲ ਕਹਿਣੀ ਚਾਹੁੰਦਾ ਯਾਰ, ਕਿਸੇ 'ਚ ਇੰਨਾ ਉਹ ਨੀਗਾ ਵੀ ਜਿਹੜਾ ਸਾਲੇ ਭੈਣ ਚੋਦ ਇੱਕ ਕੁੱਤੇ ਬੰਦੇ ਦੀ ਜੀਭ ਨਹੀਂ ਵੱਢ ਸਕਦੇ ਯਾਰ ਤੁਸੀਂ। ਕੀ ਉਹਦੇ ਕੋਲੇ ਜ਼ੈਡ ਪਲੱਸ ਸਿਕਿਉਰਿਟੀ ਹੈ ਯਾਰ? ਅੱਜ ਤੁਸੀਂ ਸਰਚ ਕਰਕੇ ਦੇਖ ਲਓ, ਕਦੇ ਉਸ ਬੰਦੇ ਨੇ ਕਿਉਂ ਉਹਦੇ ਗਲ ਦੇ ਵਿੱਚ ਸ੍ਰੀ ਦਸਤਾਰ ਸਾਹਿਬ ਪਾਈ ਹੋਈ ਹੈ, ਲੁਹਾਉਂਦੇ ਕਿਉਂ ਨਹੀਂ ਗੇ? ਜਦੋਂ ਸਿੱਖਾਂ ਨੂੰ ਤਾਂ ਉਹ ਉਲਟ ਬੋਲਦਾ, ਸਿੱਖਾਂ ਦੇ ਤਾਂ ਹਮੇਸ਼ਾ ਖਿਲਾਫ ਬੋਲਦਾ। ਚਲੋ ਕਿਸੇ ਇੱਕ ਬੰਦੇ ਦੇ ਖਿਲਾਫ ਬੋਲੀ ਜਾਂਦਾ, ਬੋਲੀ ਗਿਆ, ਮੈਨੂੰ ਨੇਤਾ ਤੈਨੂੰ ਨੇਤਾ, ਕੋਈ ਦਿੱਕਤ ਨਹੀਂ। ਹੁਣ ਤਾਂ ਦੋਸਤੋ ਉਹ ਸਿੱਖ ਕੌਮ ਤੁਹਾਡੇ ਹੁਣ ਰਹਿ ਕੀ ਗਿਆ, ਮੈਨੂੰ ਐਂ ਤਾਂ ਦੱਸ ਦਿਓ। ਤੁਹਾਡੇ ਸਭ ਤੋਂ ਪਵਿੱਤਰ ਧਾਰਮਿਕ ਸਥਾਨ ਬਾਰੇ ਉਹਨੇ ਬੋਲਤਾ, ਹਜੇ ਵੀ ਤੁਸੀਂ ਉਹ ਕਰੀ ਜਾਂਦੇ ਹੋਗੇ। ਊਂ ਤੁਸੀਂ ਹਰੇਕ ਚੀਜ਼ ਦਾ ਠੇਕਾ ਲੈ ਲੈਂਦੇ ਹੋ। ਇਹ ਗੱਲ ਕਹਿਣੀ ਨਹੀਂ ਮੈਂ ਚਾਹੁੰਦਾ ਸੀ, ਪਰ ਦੁਖੀ ਮਨ ਨਾਲ ਕਹਿਣੀ ਪੈਂਦੀ ਵੀ ਊਂ ਤਾਂ ਕੋਈ ਹੋਵੇ ਧਰਮ ਦੇ ਠੇਕੇਦਾਰ ਬੈਠੇ ਹੀ ਆ, ਉਹ ਠੇਕਾ ਹੀ ਮੁਕਾਤਾ ਕਰ ਲੈਂਦੇ ਸਾਰੇ ਕਾਸੇ ਦਾ। ਕੀ ਗੱਲ, ਇਸ ਕੁੱਤੇ ਦੀ ਜੀਭ ਵੱਢਣ ਵਾਸਤੇ ਕਿਸੇ 'ਚ ਕੋਈ ਉਹ ਨਹੀਂ ਯਾਰ, ਐਵੇਂ ਪੰਜ ਪੰਜ ਛੇ ਛੇ ਕਿਲੋ ਲੋਹਾ ਚੱਕੀ ਫਿਰਦੇ ਹੋ, ਫਿਰ ਤੁਸੀਂ ਆਖੋਗੇ ਕਿਸੇ ਦੀ ਤਾਂ ਜ਼ਮੀਰ ਜਗਾਓ, ਕੁਛ ਤਾਂ ਉਹ ਕਰੋ ਯਾਰ। ਭੈਣ ਤੇ ਨੇ ਤੁਸੀਂ ਜਮਾਂ ਹੀ ਫਿਰ ਉਹੀ ਗੱਲ ਹੋ ਗਈ, ਕੜਾਹ ਖਾ ਕੇ ਸੌਣ ਵਾਲੀ ਹੋ ਗਏ ਫਿਰ ਤੁਸੀਂ ਤਾਂ। ਭਰਾਵੋ ਰਿਹਾ ਨਹੀਂ ਜਾਂਦਾਗਾ। ਹਜੇ ਕਈ ਵਿੱਚ ਮੈਨੂੰ ਕਮੈਂਟ ਕਰਦੇ ਕਰ ਦਿੰਦੇ ਵੀਡੀਓ ਤੇ, ਕਹਿੰਦੇ ਹਾਂ ਹਾਂ ਤੂੰ ਨਾ ਬੋਲਿਆ ਕਰ, ਤੂੰ ਮੂੰਹ ਤੇ ਦਾੜ੍ਹੀ ਨਹੀਂ, ਅੰਮ੍ਰਿਤ ਨਹੀਂ ਛਕਿਆ। ਮੈਂ ਹੁਣ ਕਹਿੰਦਾ ਹੁਣ ਅੰਮ੍ਰਿਤ ਛਕਣ ਵਾਲੇ ਕਿੱਥੇ ਮਰ ਗਏ ਤੁਸੀਂ? ਜਿਨ੍ਹਾਂ ਦੇ ਮੂੰਹ ਤੇ ਕੇਸਾਂ ਦਾੜ੍ਹੀਆਂ ਹੈਗੀਆਂ, ਦਸਤਾਰਾਂ ਪਈਆਂ, ਹੁਣ ਕਿੱਥੇ ਮਰ ਗਏ ਤੁਸੀਂ? ਵੱਢੋ ਕੁੱਤੇ ਦੀ ਜੀਭ ਉਹਦੀ, ਲਾਹੋ ਉਹਦੇ ਗਲ ਦੇ ਵਿੱਚੋਂ ਸ੍ਰੀ ਦਸਤਾਰ ਸਾਹਿਬ, ਕਰੋ ਸ਼ੇਫ ਉਹਦੀ। ਜਮਾਂ ਹੀ ਮਰੇ ਪਏ ਹੋ ਯਾਰ ਤੁਸੀਂ, ਜਦੋਂ ਸਿੱਖ ਧਰਮ ਦੇ ਸਾਰੇ ਧਾਰਮਿਕ ਸਥਾਨ ਨੂੰ ਚੈਲੰਜ ਕਰਤਾ ਬੰਦੇ ਨੇ। ਠੀਕ ਆ ਦੋਸਤੋ, ਥੋੜ੍ਹਾ ਜਿਹਾ ਜ਼ਿਆਦਾ ਭਾਵੁਕ ਹੋ ਜਾਂਦੇ ਆ, ਪਰ ਰਿਹਾ ਨਹੀਂ ਤਾਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਤੁਹਾਡਾ ਆਪਣਾ ਛੋਟਾ ਵੱਡਾ ਵੀਰ ਸਿੱਧੂ ਬਾਈ ਬਠਿੰਡੇ ਤੋਂ। ਜੇ ਵੀਡੀਓ ਵਧੀਆ ਚੰਗੀ ਲੱਗੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।